ਆਮ ਆਦਮੀ ਪਾਰਟੀ ਲੋਕ ਸਭਾ ਅੰਮ੍ਰਿਤਸਰ ਤੋਂ ਦੇ ਜਿਹੜੇ ਉਮੀਦਵਾਰ ਨੇ Kuldeep ਸਿੰਘ Dhaliwal, ਅੱਜ ਵਿਸਾਖੀ ਵਾਲੇ ਦਿਨ ਖਾਲਸੇ ਦੇ ਸਾਜਣਾ ਦਿਵਸ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। Dhaliwal ਸਾਹਿਬ, ਅੱਜ ਉਹ ਦਿਨ ਹੈ, ਉਹ ਮੁਕੱਦਸ ਅਸ- ਦਿਨ ਹੈ ਜਦੋਂ ਸਾ- ਖਾਲਸੇ ਦਾ ਸਾਜਣਾ ਦਿਵਸ ਮਨਾਇਆ ਜਾਂਦਾ ਹੈ।
ਅੱਜ ਬਹੁਤ ਵੱਡਾ, ਬਹੁਤ ਹੀ ਵੱਡਾ ਇਤਿਹਾਸਕ ਦਿਨ ਹੈ ਸਾਡੇ ਵਾਸਤੇ। ਅੱਜ ਦੇ ਦਿਨ ਖਾਲਸਾ ਪੰਥ ਦੀ ਜਿਹੜੀ ਉਹ ਸਾਜਣਾ ਹੋਈ ਸੀ। ਸੋ ਮੱਥਾ ਟੇਕਣਾ ਹੈ, ਅਰਦਾਸ ਕਰਨਾ ਹੈ, ਸਰਬੱਤ ਦਾ ਭਲਾ ਮੰਗਣਾ ਹੈ, ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਜਿਹੜੀ ਉਹ ਕਰਨਾ ਹੈ। ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ, ਇਹ ਅਰਦਾਸ ਗੁਰੂ ਮਹਾਰਾਜ ਦੇ ਅੱਗੇ ਕਰਦੇ।
ਸੋ ਆ ਤੁਸੀਂ ਸੁਣਿਆ ਹੈ Kuldeep ਸਿੰਘ Dhaliwal ਉਮੀਦਵਾਰ ਲੋਕ ਸਭਾ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਵਾਹਿਗੁਰੂ ਘਰ ਇਹ ਅਰਦਾਸ ਬੇਨਤੀ ਕਰਨ ਆਏ ਨੇ ਕਿ ਸਾਡਾ ਪੰਜਾਬ ਸੂਬਾ ਜਿਹੜਾ ਹੈ ਉਹ ਤਰੱਕੀਆਂ ਕਰੇ, ਉਹ ਬੁਲੰਦੀਆਂ ਛੂਹੇ ਔਰ ਆਸਮਾਨ ਤੇ ਜਾਏ। ਇਹ ਅਰਦਾਸ ਬੇਨਤੀ ਲੈ ਕੇ ਉਹ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। ਸੋ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ, ਖ਼ਾਲਸਾ ਸਾਜਣਾ ਦਿਵਸ ਤੇ ਅ, ਅੱਜ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੂਰ ਦੁਰਾਡੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਅੱਜ ਇੱਥੇ ਹੀ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅ, Kuldeep ਸਿੰਘ Dhaliwal ਵੀ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਆਮ ਆਦਮੀ ਪਾਰਟੀ ਲੋਕ ਸਭਾ ਅੰਮ੍ਰਿਤਸਰ ਤੋਂ ਦੇ ਜਿਹੜੇ ਉਮੀਦਵਾਰ ਨੇ Kuldeep ਸਿੰਘ Dhaliwal, ਅੱਜ ਵਿਸਾਖੀ ਵਾਲੇ ਦਿਨ ਖਾਲਸੇ ਦੇ ਸਾਜਣਾ ਦਿਵਸ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। Dhaliwal ਸਾਹਿਬ, ਅੱਜ ਉਹ ਦਿਨ ਹੈ, ਉਹ ਮੁਕੱਦਸ ਅਸ- ਦਿਨ ਹੈ ਜਦੋਂ ਸਾ- ਖਾਲਸੇ ਦਾ ਸਾਜਣਾ ਦਿਵਸ ਮਨਾਇਆ ਜਾਂਦਾ ਹੈ।
ਅੱਜ ਬਹੁਤ ਵੱਡਾ, ਬਹੁਤ ਹੀ ਵੱਡਾ ਇਤਿਹਾਸਕ ਦਿਨ ਹੈ ਸਾਡੇ ਵਾਸਤੇ। ਅੱਜ ਦੇ ਦਿਨ ਖਾਲਸਾ ਪੰਥ ਦੀ ਜਿਹੜੀ ਉਹ ਸਾਜਣਾ ਹੋਈ ਸੀ। ਸੋ ਮੱਥਾ ਟੇਕਣਾ ਹੈ, ਅਰਦਾਸ ਕਰਨਾ ਹੈ, ਸਰਬੱਤ ਦਾ ਭਲਾ ਮੰਗਣਾ ਹੈ, ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਜਿਹੜੀ ਉਹ ਕਰਨਾ ਹੈ। ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ, ਇਹ ਅਰਦਾਸ ਗੁਰੂ ਮਹਾਰਾਜ ਦੇ ਅੱਗੇ ਕਰਦੇ।
ਸੋ ਆ ਤੁਸੀਂ ਸੁਣਿਆ ਹੈ Kuldeep ਸਿੰਘ Dhaliwal ਉਮੀਦਵਾਰ ਲੋਕ ਸਭਾ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਵਾਹਿਗੁਰੂ ਘਰ ਇਹ ਅਰਦਾਸ ਬੇਨਤੀ ਕਰਨ ਆਏ ਨੇ ਕਿ ਸਾਡਾ ਪੰਜਾਬ ਸੂਬਾ ਜਿਹੜਾ ਹੈ ਉਹ ਤਰੱਕੀਆਂ ਕਰੇ, ਉਹ ਬੁਲੰਦੀਆਂ ਛੂਹੇ ਔਰ ਆਸਮਾਨ ਤੇ ਜਾਏ। ਇਹ ਅਰਦਾਸ ਬੇਨਤੀ ਲੈ ਕੇ ਉਹ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। ਸੋ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ, ਖ਼ਾਲਸਾ ਸਾਜਣਾ ਦਿਵਸ ਤੇ ਅ, ਅੱਜ ਮੁਕੱਦਸ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੂਰ ਦੁਰਾਡੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਅੱਜ ਇੱਥੇ ਹੀ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅ, Kuldeep ਸਿੰਘ Dhaliwal ਵੀ ਹਾਜ਼ਰੀ ਲਗਵਾਉਣ ਲਈ ਪਹੁੰਚੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।